ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਹੁਣ ਆਪਾਂ ਪੈਲੀਆਂ ਜਿਹੜੀਆਂ ਆਪਣੀਆਂ ਗਿੱਲੀਆਂ ਵਾਹੁਣੀਆਂ ਕਰਤੀਆਂ ਸ਼ੁਰੂ, ਕਿਉਂਕਿ ਇਹਨਾਂ ਨੂੰ ਹੁਣ ਤੋਂ ਫੋਲਾਂਗੇ ਤੇ ਬੜੇ ਜ਼ੋਰਾਂ ਨਾਲ ਕਣਕ ਬੀਜੀ ਜਾਣੀ ਆ, ਸੁੱਕਣੀਆਂ ਮਸਾਂ ਈ ਆ, ਕਿਉਂਕਿ ਉੱਤੋਂ ਠੰਡ ਆ ਗਈ ਹੁਣ। ਤੇ ਪੂਰੇ ਜ਼ੋਰਾਂ ਨਾਲ ਕੰਮ ਚੱਲਣ ਡਿਆ ਵਾ। ਇੱਧਰ ਲੱਗੇ ਆਪਣੇ ਬੰਦੇ ਸਫਾਈ ਕਰਨ ਡਏ ਆ। ਸੰਦ ਬੜਾ ਲਾਇਆ ਕਰਾਂਗੇ ਇੱਥੇ ਹੁਣ। ਬਾਲਣ ਸਾਰਾ ਚੁੱਕ ਕੇ ਪਾਸੇ ਕੀਤਾ ਵਾ। ਇਹ ਜਿੰਨਾ ਬਾਲਣ ਸਾਰਾ ਰੱਖਿਆ ਆਪਾਂ ਬਸ ਲੋਹ ਵਾਸਤੇ, ਲੰਗਰ ਪਾਣੀ ਲਾਉਣ ਵਾਸਤੇ, ਬਾਹਰ ਰੋਟੀ ਪਾਣੀ ਜਾਂਦਾ ਬੰਦਿਆਂ ਵਾਸਤੇ। ਮੋਦੀ, ਕਹੀਆਂ ਲੈ ਕੇ ਆਓ, ਕਹੀਆਂ। ਕਹੀਆਂ ਇਹਨੂੰ ਕਰ ਦਿਓ, ਇਹਨੂੰ ਕਹੀਆਂ ਪੱਧਰਾ। ਮੁੰਡੇ ਕਿਰਾਇਆ ਮਾਰ ਦਾਂਗੇ ਬਾਅਦ ਚੋਂ। ਇੱਕ ਰੂੜੀ ਚੁੱਕ ਕੇ ਨਾ ਉਹਨੂੰ ਕਰ ਦਿਓ। ਰਾਣੀ ਸੁੰਦਰਾ ਲਾ ਰਹੀ ਅੱਜ ਦੌੜਾਂ। ਆਹ ਆਪਣਾ ਖਲੋਤਾ ਬੇਲਾਰੂਸ। ਇਹ ਬਾਪੂ ਹੋਣਾਂ ਦੀ ਪਹਿਲੀ ਪਸੰਦ ਟਰੈਕਟਰ ਆ। ਹੈਂ? ਪ੍ਰਸ਼ਾਦੇ ਜਾਣਾ ਲੈਣ? ਵੇਖੋ ਕੌਣ ਜਾਂਦਾ, ਪਤਾ ਨਹੀਂ ਕਿੰਨੇ ਜਾਣਾ। ਹੁਣ ਝੋਟੇ ਤੋਰਤੇ ਆ ਦੋਵੇਂ ਦੂਜੇ ਅੱਜ ਖੇਤ ਵੱਲ ਨੂੰ। ਅੱਜ ਉਹ ਖੇਤ ਵਾਹਵਾ ਗਿੱਲਾ, ਉਹਦੇ ਵਿੱਚ ਲੀਹਾਂ ਪਾਵਾਂਗੇ ਅੱਜ। ਇੱਕ ਟਰੈਕਟਰ ਅੱਜ ਮੈਂ ਲਈ ਜਾਂਦਾ ਤੇ ਇੱਕ ਮੇਰਾ ਵੱਡਾ ਭਰਾ ਲੈ ਕੇ ਆਂਦਾ ਪਿੱਛੇ। ਤੇ ਦੋ ਟਰੈਕਟਰ ਅੱਜ ਬੰਨ੍ਹ ਤੇ ਘੱਲੇ ਆਪਾਂ ਸੇਵਾ ਵਾਸਤੇ। ਹੁਣ ਚੱਲੇ ਆਪਾਂ ਪੈਲੀ ਵਾਹਣ। ਮੇਰੇ ਨਾਲ ਅੱਜ ਕਾਲੂ ਸੇਠ, ਆਕਾਸ਼ਦੀਪ ਸਿੰਘ ਕਾਲੂ, ਅੱਜ ਸਾਡੇ ਦੋਵਾਂ ਦੀ ਜੋੜੀ ਲੱਗੀ ਆ।
ਝੋਟੇ ਅੱਜ ਵੇਖੀਂ ਵਾਹੁੰਦੇ ਪੈਲੀ ਆ ਦੇਸੀ ਵਾਲੀ ਅੱਜ। ਐ ਕਰ ਦਾਂਗੇ।
ਆਟੇ ਵਰਗੀ। ਅੱਜ ਗੁੰਨ ਦਾਂਗੇ ਆਟੇ ਵਾਂਗੂ।
ਹਾਂ। ਵੇਖੀਂ ਝੋਟਾ ਉਹਦਾ। ਵੇਖੀਂ ਝੋਟਾ ਉਹਦਾ ਨਾਲੇ।
ਹੁਣ ਫਿਰ ਆਪਾਂ ਤੁਹਾਨੂੰ ਜਾ ਕੇ ਮਿਲਦੇ ਆਂ ਪੈਲੀ 'ਚ। ਅੱਜ ਫਿਰ ਥੋੜ੍ਹਾ ਲੇਟ ਹੋ ਗਿਆ ਕਿਉਂਕਿ ਇੱਕ ਕੰਮ ਤੇ ਗਏ ਫਿਰ ਜ਼ਰੂਰੀ ਸਾਡੇ ਲੱਗ ਗਿਆ ਆਪਣਾ ਆਪਣੇ ਚਾਚਾ ਕਰਦੇ ਆ ਤੇ ਇਹਨਾਂ ਜਿਹੜੀ ਅੱਜ ਤੇ 4-5 ਘੰਟੇ ਲੱਗ ਲੱਗੇ ਸੀ, ਇਹ ਕਣਕਾਂ ਦਾ ਰੰਗ ਕਰਾਇਆ ਵਾ, ਇਹ ਤੋਂ ਬਾਅਦ ਟਾਈਮ ਲੱਗ ਗਿਆ ਸਾਨੂੰ। ਤੇ ਹੁਣ ਆਪਾਂ ਤੇ ਝੋਟਿਆਂ ਤੇਲ ਦੀਆਂ ਟੈਂਕੀਆਂ ਕਰਨੀਆਂ ਫੁੱਲ ਇਹਨਾਂ ਦੀਆਂ, ਜਹਾਜ਼ਾਂ ਦੀਆਂ। ਤੇ ਅੱਜ ਜਿਹੜੇ ਜੋਰ ਪਰਖੇ ਜਾਣੇ ਅੱਜ ਜੌਂਡੀਅਰਾਂ ਦੇ, ਅੱਜ ਚਿੱਕੜ ਖੋਬੇ 'ਚ। ਹੁਣ ਦੋਵੇਂ ਝੋਟੇ ਵਾੜਤੇ ਆਪਾਂ ਗੱਬ 'ਚ, ਤੇ ਜਿਹੜੀਆਂ ਪੈਲੀ 'ਚ ਲੀਹਾਂ ਪਾਉਂਦੇ ਏਦਾਂ ਵਿਰਲੀਆਂ ਵਿਰਲੀਆਂ, ਤੇ ਬੜੇ ਜ਼ੋਰ ਲੱਗਣ ਡਏ ਟਰੈਕਟਰਾਂ ਦੇ। ਹਾਂ ਕਾਲੂ।
ਹਾਂਜੀ, ਬਹੁਤ ਵਧੀਆ ਝੋਟੇ ਫੁੱਕਰੀ ਜਾਂਦੇ ਆ ਤੇ ਇਹ ਮੁੱਕ ਜਾਣੀ ਪੈਲੀ ਬਸ। ਆਹ ਜਿਹੜੇ ਹਿਸਾਬ ਨਾਲ ਝੋਟੇ ਜਾਂਦੇ, ਮੈਨੂੰ ਜ਼ਿਆਦਾ ਪੈਲੀ ਫੁੱਲ ਕੇ ਜਾਣਗੇ। ਆਹ ਜਿਹੜੇ ਹਿਸਾਬ ਨਾਲ ਝੋਟੇ ਜਾਂਦੇ, ਮੈਨੂੰ ਜ਼ਿਆਦਾ ਪੈਲੀ ਫੁੱਲ ਕੇ ਹੀ ਜਾਣਗੇ ਅੱਜ। ਲੈ ਜਾਂਦੇ।
ਹਲ ਹਲਾਂ ਤੋਂ ਬਗੈਰ ਜਿਹੜੇ ਲੀਹਾਂ ਸਾਨੂੰ ਮਾਰਨੇ ਪੈਂਦੀਆਂ ਵਾ।
ਲੱਗੇ ਦੋਵੇਂ ਜੋੜਾ ਹੀ ਆ। ਇਹ ਨਹੀਂ ਕਿ ਟਰੈਕਟਰ ਇੱਕ ਹੋਰ ਆ ਤੇ ਇੱਕ ਹੋਰ ਆ ਤੇ। ਪੈਲੀ ਫੋਲਣ ਡਏ ਆ ਦੇਸੀ ਵਾਲੀ 'ਚ। ਟਰੈਕਟਰਾਂ ਦੇ ਜ਼ੋਰ ਲੱਗਣ ਡਏ ਆ। ਟਰੈਕਟਰ ਬਹੁਤ ਸਾਹ ਟਰੈਕਟਰ ਆ, ਇਹ ਤੁਰੇ ਜਾਂਦੇ ਆ ਫਿਰ ਵੀ। ਗੱਬ ਵੇਖੋ ਕਿੰਨੀ ਕਿੰਨੀ ਪਈ ਆ। ਇਹ ਵੇਖ, ਉਹ ਭਾਜੀ ਆਪਣਾ ਵੱਡਾ ਵੀਰ ਆ, ਦੋਵੇਂ ਭਰਾ ਲੱਗੇ ਆ। ਤੇ ਬਾਕੀ ਆ ਪੈਲੀ ਫੋਲਣ ਡਏ, ਉਧਰ ਵੇਖੋ ਦੂਜਾ ਟਰੈਕਟਰ ਜ਼ੋਰ ਬੜਾ, ਟਰੈਕਟਰਾਂ ਜ਼ੋਰ ਬਹੁਤ ਜ਼ਿਆਦਾ, ਮੰਨਣਾ ਪਊ ਟਰੈਕਟਰਾਂ। ਆਹ ਵੇਖ ਵੀਰ ਲਈ ਜਾਂਦੇ ਆ ਇੱਕ। ਪੈਲੀ ਸੁੱਕਣੀ ਏਦਾਂ ਵਾ, ਨਹੀਂ ਤੇ ਪੈਲੀ ਸੁੱਕਣੀ ਨਹੀਂ ਆਪਣੀ। ਆਹ ਵੇਖੋ, ਗੱਬ ਬਹੁਤ ਜ਼ਿਆਦਾ ਪਈ ਆ। ਹਾਂਜੀ, ਬਾਕੀ ਮਹਾਰਾਜ ਭਲੀ ਕਰੇ, ਸਭ ਕਣਕਾਂ ਬੀਜੀਆਂ ਜਾਣੀਆਂ। ਆਹ ਵੇਖੋ ਇੱਧਰ, ਸਭ ਕਣਕਾਂ ਬੀਜੀਆਂ ਜਾਣੀਆਂ। ਆ ਗਿਆ ਵੀਰ।
ਟਰੈਕਟਰਾਂ ਦੇ ਟਾਇਰ ਥੱਲੋਂ ਧਰਤੀ ਦੂਜੀ ਕੱਢੀ ਜਾਂਦੇ ਆ, ਜਿਹੜੀ ਪਹਿਲੀ ਧਰਤੀ ਆਵੇ, ਜਿਹੜੀ ਪਹਿਲੀ ਧਰਤੀ ਸੀ ਉਹ ਕੱਢੀ ਜਾਂਦੇ। ਗੱਬ ਟਰੈਕਟਰ ਗੱਬ 'ਚ ਤੁਰਦਾ ਨਹੀਂ ਆ। ਹਾਂਜੀ। ਹਲਾਂ ਤੋਂ ਬਗੈਰ ਟਰੈਕਟਰ ਫੇਰਨ ਡਏ ਆ। ਵੇਖੋ, ਗੱਬ 'ਚ ਟਰੈਕਟਰ ਖੁੱਭ ਗਿਆ, ਖੁੱਭਦੇ ਜਾਂਦੇ ਇਹ 'ਚ ਹੁਣ। ਆਹ ਦੂਜੇ ਦਾ ਹਿੱਸਾ ਲੱਗ ਗਿਆ, ਹਿੱਸਾ ਲੱਗਦਾ ਜਾਂਦਾ ਥੱਲੇ। ਤੇ ਟਰੈਕਟਰ ਜੋਰ ਲਾਉਂਦੇ ਆ ਆਪਦਾ, ਜਦੋਂ ਜਦੀ ਲੱਗੇ ਆ ਵਧੋ ਵਧੀ। ਚਲੋ ਵੇਖੋ। ਕਰੂ ਕਿਰਪਾ। ਆਹ ਵੇਖੋ ਲੀਹਾਂ ਕਿੱਦਾਂ ਪਾਈਆਂ, ਇਹ 'ਚ ਟਰੈਕਟਰ ਤੁਰਦਾ ਹੀ ਮਸਾਂ। ਹਾਂਜੀ, ਆਹ ਵੇਖੋ ਟਰੈਕਟਰ। ਇਹ 'ਚ ਟਰੈਕਟਰ ਮੁਸ਼ਕਲ ਹੀ ਤੁਰਨੇ ਆ, ਸਲਿੱਪ ਮਾਰਦੇ ਜਾਂਦੇ ਟਰੈਕਟਰ 'ਚ। ਉਹ ਨਹੀਂ ਬਣਨੀ ਗੱਲ ਮਖਿੰਦਰ ਸਿਆਂ। ਬਣੂ ਗੱਲ? ਉਹ ਨਹੀਂ ਬਣਨੀ ਗੱਲ ਇਹ 'ਚ, ਇਹ 'ਚ ਨਹੀਂ ਬਣਨੀ ਗੱਲ। ਕਰਮਜੀਤ ਸਿਆਂ, ਇਹ 'ਚ ਨਹੀਂ ਬਣਨੀ ਗੱਲ। ਬਹੁਤ ਔਖਾ ਕੰਮ। ਹਾਂ, ਆਹ ਸਾਰਾ ਹਿੱਸਾ ਥੱਲੇ ਲੱਗ ਗਿਆ ਸੀ, ਅੱਗੇ ਵੇਖਣ ਡਿਆ ਮੈਂ। ਬਹੁਤ ਜ਼ਿਆਦਾ। ਹਾਂ। ਹਾਂ।
ਹੁਣ ਬਾਅਦ ਚੋਂ ਮਾਰਾਂਗੇ ਨਾ ਇਹ ਚ। ਇਹ ਚ ਕਰਾਂਗੇ ਮੁੜ ਕੇ।
ਇਹ ਗਿੱਲੀ ਰਹਿਣੀ, ਗਿੱਲੀ ਕਣਕ ਕਰਨੀ ਪੈਣੀ।
ਹੁਣ ਚਾਹ ਪਾਣੀ ਪੀਣ ਵਾਸਤੇ ਲਾਈ ਬ੍ਰੇਕ। ਕੰਮ ਜਿਹੜਾ ਬਹੁਤ ਚਿਕੜੋ ਚਿਕੜੀ ਚੱਲਣ ਡਿਆ। ਖੁੱਬਾ ਬਹੁਤ ਜ਼ਿਆਦਾ ਪੈਲੀ ਆ। ਇੱਧਰ ਸਾਡਾ ਮਨਹੀਰ ਸਿੰਘ ਲੈ ਕੇ ਆਏ ਚਾਹ ਪਾਣੀ। ਇਹਨਾਂ ਨਾਲ ਖੁੱਬਾ ਪੈਲੀ ਆ, ਇਹਨਾਂ ਨਾਲ ਟਰੈਕਟਰ ਮਤਲਬ ਖੁੱਭ ਜਾਂਦੇ ਆ ਇੱਕ ਇੱਕ ਫੁੱਟ ਜਿਹੜੇ। ਤੇ ਪੂਰੇ ਯੋਧੇ ਜਿਹੜੇ ਲੱਗੇ ਹੋਏ ਆ। ਦੋ ਅਥਰੇ ਘੋੜੇ ਛੱਡੇ ਆਪਾਂ। ਉਧਰ ਅੱਜ ਕਾਲੂ ਨੇ ਅਥਰੇ ਘੋੜੇ ਖਾਧੇ, ਅੱਜ ਕਾਲੂ ਵੀ ਨਹੀਂ ਟਿਕਣ ਡਿਆ ਅੱਜ। ਉਧਰ ਅੱਜ ਸਾਡਾ ਕਾਲੂ ਵੀ ਕਹਿੰਦਾ ਨਾ। ਹੁਣ ਲਓ ਜੀ, ਇੱਧਰ ਬੀਜਤਾ ਬੰਦੇ ਆਪਣੇ ਸਾਲਾ ਅੱਜ। ਇਹ ਵੀ ਕੰਮ ਬੜੇ ਦਿਨਾਂ ਦਾ ਅੜਿਆ ਆਉਂਦਾ ਸੀ ਤੇ ਅੱਜ ਜਾ ਕੇ ਨਿਬੜਿਆ ਵੀ ਪੱਠਿਆਂ ਵਾਲਾ ਵੀ। ਤੇ ਅੱਜ ਆਪਣੇ ਬੰਦਿਆਂ ਨੇ, ਕਿਉਂਕਿ ਇੱਕ ਤੇ ਕੱਲ੍ਹ ਲਾਈਟ ਨਹੀਂ ਆਈ, ਅੱਜ ਲਾਈਟ ਆਈ ਆ ਤੇ ਹੁਣ ਕੰਮ ਨਿਬੜ ਗਿਆ ਵੀ ਨਾਲ ਹੀ। ਦੋ ਬੰਦੇ ਤੇ ਆਪਣੇ ਇੱਧਰ ਰੁੱਝੇ ਸੀ ਨਾ, ਹੁਣ ਉਹ ਵੀ ਆਪਣੇ ਨਾਲ ਚਲੋ ਖੇਤਾਂ 'ਚ ਕੰਮ ਕਰਾਇਆ ਕਰਨਗੇ ਬਾਹਰ, ਹੁਣ ਟਰੈਕਟਰ ਟਰੂਕਟਰ ਚਲਾਇਆ ਕਰਨਗੇ। ਹੁਣ ਪਹੁੰਚ ਗਏ ਆਪਾਂ ਆਪਣੀ ਹਵੇਲੀ 'ਚ। ਅੱਜ ਥੋੜ੍ਹੀ ਟਾਈਮ ਨਾਲ ਛੁੱਟੀ ਕਰਤੀ, ਉੱਥੇ ਕੰਮ ਨਹੀਂ ਚੱਲਦਾ ਟਰੈਕਟਰਾਂ ਦਾ। ਟਰੈਕਟਰ ਜਾਂਦੇ ਖੁੱਭ, ਉੱਥੇ ਮਿੱਟੀ ਜ਼ਿਆਦਾ ਪੈਣ ਕਰਕੇ ਨਾ ਜਿਹੜੇ ਟਰੈਕਟਰ ਨਹੀਂ ਚੱਲਦੇ। ਤੇ ਇੱਕ ਆਪਣਾ ਟਰੈਕਟਰ ਥੋੜ੍ਹਾ ਜਿਹਾ ਇਹਦੇ ਟੀਟੂ ਸਾਰੀ ਸਾਫ਼ ਹੋਣ ਵਾਲੀ ਆ, ਹਵਾ ਲੈਂਦਾ ਏ, ਕਚਰਾ ਕੁਚਰਾ ਆਉਂਦਾ ਏ ਤੇ ਪੂਰਾ ਜ਼ੋਰ ਨਹੀਂ ਲਾਉਂਦਾ ਪੂਰਾ, ਪਤਾ ਨਹੀਂ। ਤੇ ਇਹਨੂੰ ਸਵੇਰੇ ਵੇਖਾਂਗੇ ਹੁਣ। ਹੁਣ ਨਹਾ ਧੋ ਕੇ ਤੇ ਛੁੱਟੀ ਮਾਰਦੇ ਆਂ। ਬੜੇ ਮੰਦੇ ਹਾਲ ਆ, ਬੜੇ ਜ਼ੋਰਾਂ ਨਾਲ ਅੱਜ। ਹੁਣ ਨਹਾ ਧੋ ਕੇ ਮਾਰਦੇ ਆਂ ਰੈਸਟ, ਸਵੇਰੇ ਫਿਰ ਨਵੇਂ ਖੇਤ 'ਚ ਜਾਵਾਂਗੇ। ਉੱਥੇ ਤੇ ਕੰਮ ਚੱਲਿਆ ਨਹੀਂ ਅੱਜ, ਥੋੜ੍ਹਾ ਕੰਮ ਚੱਲਿਆ ਸੀ ਤੇ ਉਹ ਓਨਾ ਹੀ ਕੰਮ ਕਰਨ ਦਾ ਵਾ। ਬਾਕੀ ਬਾਅਦ ਚੋਂ ਕੋਈ 4-5 ਦਿਨ ਰੁਕ ਕੇ ਫਿਰ ਦੁਬਾਰਾ ਜਾਵਾਂਗੇ ਉੱਥੇ। ਤੇ ਹੁਣ ਅੱਜ ਦਾ ਵਲੌਗ ਆਪਣਾ ਇੱਥੇ ਹੀ ਸਮਾਪਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।